ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਵਲੌਗ 'ਚ। ਅੱਜ ਬਾਈ ਕੰਮ ਨਿੱਕੇ ਮੋਟੇ ਕਈ ਕਰਨੇ ਆ, ਇੱਕ ਥੋੜ੍ਹਾ ਜਿਹਾ ਕੰਮ ਖਰਾਬ ਵੀ ਹੋ ਗਿਆ ਸਾਡਾ, ਗੱਲ ਕਰਾਉਣਾ ਤੁਹਾਡੀ ਰਾਜਵੀਰਾਂ ਨਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿਵੇਂ ਹੋ?
ਪਹਿਲਾਂ ਤਾਂ ਜੀ ਅਸੀਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ।
ਹਾਂ।
ਥੋੜ੍ਹੀ ਜਿਹੀ ਗਲਤੀ ਹੋ ਗਈ ਬਾਈ ਬਿੰਦਰ ਤੇ। ਕੱਲ੍ਹ ਜਿਹੜਾ ਆਪਾਂ ਨੇ ਵਲੌਗ ਬਣਾਇਆ ਤਾਂ ਉਹ ਡਿਲੀਟ ਹੋ ਗਿਆ। ਉਹ ਇੱਕ ਨੇ ਐਡਿਟ ਕਰਦੇ ਹੀ ਗਲਤੀ ਹੋ ਗਈ, ਹੱਥ ਵੱਜਿਆ ਤੇ ਵਲੌਗ ਡਿਲੀਟ ਹੋ ਗਿਆ।
ਇੱਕ ਤਾਂ ਕਲਿੱਪ ਵੀਰ ਦੀ ਸੀ ਜਿਹੜਾ ਆਪਾਂ ਨੂੰ ਮਿਲਣ ਆਇਆ ਤਾਂ ਚੰਡੀਗੜ੍ਹ ਤੇ।
ਜੱਜੀ ਵੀਰ ਨਾ ਉਹਦਾ।
ਜੱਜੀ ਵੀਰ, ਉਹਦਾ ਵੀ ਕਲਿੱਪ ਤਾਂ ਉਹ ਵੀ ਵਿੱਚ
ਹਾਂਜੀ ਹਾਂਜੀ, ਉਹਦੀ ਉਹਦੀ ਕਲਿੱਪ ਡਿਲੀਟ ਹੋ ਗਈ। ਕੱਲ੍ਹ ਵੀਰਾ ਟਰੈਕਟਰ ਨੂੰ ਪਾਇਦਾਨ ਲਵਾਏ ਆ, ਸਾਰੀਆਂ ਵੀਡੀਓ ਡਿਲੀਟ ਹੋ ਗਈਆਂ ਫੋਨ 'ਚੋਂ।
ਪੂਰਾ ਵਲੌਗ ਪਾਇਦਾਨ ਕਿੱਕਣ ਲੱਗੇ ਆ ਕਿੱਕਣ ਨਹੀਂ ਲੱਗੇ, ਸਾਰੇ ਖੋਲ ਬੰਨ ਸਾਰਾ ਕੁਝ ਤੇ ਵਲੌਗ 'ਚ ਉਹ 'ਚ। ਉਹ ਹੋ ਗਿਆ ਡਿਲੀਟ।
ਸਾਰਾ ਕੁਝ ਤਾਂ
ਅਸੀਂ ਨਵੇਂ ਸਿਰੇ ਹੁਣ ਵਲੌਗ ਬਣਾਉਣ ਲੱਗੇ ਆ, ਦਿਖਾਉਂਦੇ ਆ ਤੁਹਾਨੂੰ।
ਵੀਡੀਓ ਐਡਿਟ ਕਰਕੇ ਰੱਖਤੀ ਸੀ ਇਹਨੇ, ਪਤਾ ਨਹੀਂ ਕੀ ਹੋਇਆ, ਇਹ ਦੋਹੇ ਪਾਸੇ ਡਿਲੀਟ ਹੋ ਗਈ। ਜਿਹੜੀ ਰੀਸੈਂਟ 'ਚ ਚਲੇ ਜਾਂਦੀ ਉਹ ਵੀ ਡਿਲੀਟ ਹੋ ਗਈ। ਤਾਂ ਹੀ ਹੁਣ ਉੱਧਰ ਗੁਰਦੁਆਰਾ ਸਾਹਿਬ 'ਚ ਪ੍ਰੋਗਰਾਮ ਆ, ਤਾਂ ਤੁਹਾਨੂੰ ਆਹ ਦਿਖਾਉਣ ਆਇਆ ਪਹਿਲਾਂ।
ਮਤਲਬ ਅੱਜ ਦੀ ਵੀਡੀਓ ਆਪਾਂ ਨੇ ਕੰਪਲੀਟ ਕਰਕੇ ਪਾ ਦੇਣੀ ਹੈ ਜੋ ਆਪਾਂ ਨੇ ਕੱਲ ਕਰਿਆ,
ਠੀਕ।
ਹਾਂ ਜੀ
ਠੀਕ ਹੈ ਨਾ? ਚਲੋ ਕਰੋ ਸਟਾਰਟ, ਫਿਰ ਦੱਸੋ ਕਿਵੇਂ ਕਿਵੇਂ ਕਰਿਆ ਕੰਮ ਆਪਾਂ ਨੇ ਕੱਲ।
ਆਹ ਦੇਖੋ ਜੀ, ਬਣਾਤਾ ਇਹਦਾ ਚੌੜਾ ਪੂਰਾ ਪਲੇਟਫਾਰਮ। ਇਹ 9 ਇੰਚ ਇੱਧਰ ਨੂੰ ਵਧਾਇਆ, 6 ਆਪਾਂ ਨੇ ਇੱਧਰ ਨੂੰ ਵਧਾਇਆ।
ਠੀਕ ਹੈ, ਠੀਕ ਹੈ,
ਠੀਕ ਆ, ਥੱਲੇ ਹੋ ਗਿਆ ਪਲੇਟਫਾਰਮ, ਪੌੜੀ ਆਪਾਂ ਨੇ ਉਹੀ ਲਾਤੀ।
ਠੀਕ ਹੈ। ਬਾਕੀ ਬਈ ਆਹ ਕਰਤਾ ਪਲੇਟ ਲਾ ਕੇ ਬੰਦ ਇੱਥੋਂ।
ਹਾਂ, ਤੇ ਆਹ ਗਲਾਸ ਲਵਾਤਾ ਪੈਪ।
ਇਹ ਫਾਈਬਰ ਗਲਾਸ ਆਉਂਦਾ ਜੀ, ਜੇ ਮੰਨ ਕੇ ਚੱਲੋ ਕਿਸੇ ਵੀਰ ਨੇ ਲਵਾਉਣਾ ਵੀ ਹੈ ਨਾ, ਤਾਂ ਇਹ ਫਾਈਬਰ ਗਲਾਸ ਕਹਿੰਦੇ ਇਹਨੂੰ।
ਹਾਂ ਹਾਂ, ਉਹ ਨਹੀਂ, ਇਹ ਟੁੱਟਣ ਟੁੱਟਣੇ ਵਾਲਾ ਕੰਮ ਨਹੀਂ।
ਇਹ ਕੰਚ ਦਾ ਨਹੀਂ ਹੈਗਾ, ਮਤਲਬ ਫਾਈਬਰ ਮਿਕਸ ਹੈ ਇਹ, ਹੈ ਪਾਰਦਰਸ਼ੀ ਆ।
ਹਾਂ,
ਬਾਕੀ
ਇਹ ਭਾਈ ਸਾਰੀ ਉਹ ਕਲਾਕਾਰੀ ਕਰਮੇ ਮਿਸਤਰੀ ਦੀ ਆ।
ਕਰਮੇ ਮਿਸਤਰੀ ਦੀ ਹੈ ਜੀ।
ਉਹਦਾ ਨੰਬਰ ਵੀ ਆਪਾਂ ਨੇ ਲਾ ਲੈਣਾ ਵੀਡੀਓ ਸਾਰਾ ਕੁਛ। ਉਹ ਵੀ ਬੇਸਬਰੀ ਨਾਲ ਇੰਤਜ਼ਾਰ ਕਰਦਾ ਹੋਣਾ ਵੀਡੀਓ ਦਾ, ਪਰ ਉਹਨੂੰ ਵੀ ਪਤਾ ਨਹੀਂ ਵੀ ਵੀਡੀਓ ਡਿਲੀਟ ਹੋ ਗਈ।
ਬਾਈ, 11 ਵੱਜ ਗਏ ਜੀ ਰਾਤ ਸਾਨੂੰ ਉੱਥੇ, ਇਹਦੇ ਕਰਕੇ ਹੀ,
ਰਾਤ 11
11:15 ਵਜੇ ਆਪਾਂ ਟਰੈਕਟਰ ਦਾ ਕੰਮ ਕਰਾ ਕੇ ਰਾਤ ਆਏ ਹਾਂ।
ਵੀਡੀਓ ਕਰਕੇ ਆਪਾਂ ਨੇ ਰਾਤ tractor ਕੰਪਲੀਟ ਕਰਾਇਆ।
ਇਹਦੇ ਕਰਕੇ ਹੀ, video ਕਰਕੇ ਹੀ।
ਹਾਂ, ਰਾਤ ਵੀਡੀਓ ਕਰਕੇ ਹੀ ਤਾਂ ਉਹਨੂੰ ਕਿਹਾ ਵੀ ਨਿਬੇੜ ਕੇ ਜਾ।
ਹਾਂ, ਆ ਵੀ ਸਾਰਾ ਦਿਖਾਇਆ ਵੀ ਉਹਨੇ ਕਿਵੇਂ ਮੋੜੇ ਆ।
ਹਾਂ, ਕਿੱਕਣ
ਹਾਂ
ਹਾਂ
ਮੋੜੇ ਤੇ। ਚਲੋ ਇਹ ਤਾਂ ਆਪਣੀ ਗਲਤੀ ਹੋ ਗਈ, ਹੁਣ ਆਪਾਂ ਤੇ ਵੀਡੀਓ ਡਿਲੀਟ ਹੋ ਗਈ ਵੀ ਕਿੱਕਣ ਬਣਾਇਆ ਉਹਨੇ, ਸਾਰਾ ਕੁਝ ਤਾਂ ਉਹਦੇ ਵਿੱਚ।
ਚਲੋ ਉਹ ਤਾਂ ਆਪਾਂ ਫੇਰ ਕਿਤੇ ਕੈਪਚਰ ਕਰ ਲਾਂਗੇ, ਕੋਈ ਚੱਕਰ ਨਹੀਂ, ਉਹਦਾ ਨਹੀਂ ਕੋਈ ਟੈਨਸ਼ਨ ਹੈਗੀ।
ਹਾਂ ਹਾਂ, ਤੇ ਦੂਏ ਪਾਸੇ ਵੀ ਦਿਖਾ ਦਈਏ।
ਪਰ ਜਣੇ ਇੱਕ ਵਾਰ ਜਿੰਨਾ ਕੁ ਕੱਲ ਆਪਾਂ ਨੇ ਸਾਰੀ ਦਿਹਾੜੀ ਲਾਈ ਹੈ।
ਹਾਂ, ਆਇਆ ਦੂਏ ਪਾਸੇ ਵੀ ਦਿਖਾ ਦਈਏ। ਇਹ ਵੀ ਉੱਕਣੇ ਸੇਮ, ਇੱਧਰ ਅੰਦਰਲੇ ਪਾਸੇ ਇਹਦੇ ਪੱਤੀ ਲਾ ਕੇ ਬੰਦ।
ਆਹ ਪਲੇਟ ਲਾਈ ਆ ਬਾਈ, ਮਤਲਬ ਜਮਾਂ ਹੀ ਇੰਜਣ ਦਾ ਸੇਕ ਪੈਰ ਪਰ ਨਹੀਂ ਆਉਂਦਾ ਹੈਗਾ।
ਹਾਂ, ਕੋਈ ਇਹ 'ਚ ਕੋਈ ਦਿੱਕਤ ਨਹੀਂ, ਸਾਰੀਆਂ ਪੈਪਾਂ ਪੂਪਾਂ ਦੀ ਦੇਖ ਲਾ ਉੱਕਣੇ ਕਟਿੰਗ ਆ, ਕੋਈ ਰੇਸ ਨੂੰ ਦਿੱਕਤ ਨਹੀਂ, ਕੋਈ ਕਾਸੇ ਨੂੰ ਦਿੱਕਤ ਨਹੀਂ ਹੈਗੀ।
ਇਹ ਜਿਹੜਾ ਆਪਣੇ ਟਰੈਕਟਰ ਪਰ ਲੱਗਿਆ ਹੋਇਆ ਉਹਦੇ ਨਾਲੋਂ ਇਹ ਆਪਾਂ ਨੇ ਥੋੜਾ ਜਿਹਾ ਬੜਾ ਰਖਾਇਆ।
ਹਾਂ, ਬੜਾ ਰਖਾਇਆ ਆਪਾਂ ਨੇ।
ਕੋਈ ਜ਼ਿਆਦਾ ਫਰਕ ਨਹੀਂ ਹੈਗਾ। ਆਪਣੇ ਹੈਗਾ ਆਹ ਚੀਜ਼ ਹੈਗੀ ਆ ਆਪਣੇ ਇੰਨੀ ਕੁ, ਮੰਨ ਕੇ ਚੱਲੋ 1 ਇੰਚ ਆਪਾਂ ਨੇ ਇਹ ਐਂ ਨੂੰ ਵਧਾਇਆ ਇਹ ਉਹਦੇ ਨਾਲੋਂ, ਠੀਕ ਹੈ ਜੀ। 1.5 ਕੁ ਇੰਚ ਆਪਾਂ ਨੇ ਐਂ ਨੂੰ ਵਧਾਇਆ, ਆਪਣੇ ਵਾਲਾ ਇੱਥੇ ਖਤਮ ਹੋ ਜਾਂਦਾ ਇੱਥੇ।
ਹਾਂ, ਦੂਆ।
ਹਾਂ।
ਤੇ ਆਹ ਹੋ ਗਿਆ ਆਪਣਾ ਕੰਮ। ਇਹਨੂੰ ਰਾਤ ਆਪਾਂ 11 ਵਜੇ ਕੰਪਲੀਟ ਕਰਕੇ ਆਏ ਆ। ਆਪਣੀ ਪੇਂਟ ਦੀ ਵੀ ਰਾਤ ਸਲਾਹ ਤੀ, ਸਾਰਾ ਕੁਝ ਪੇਂਟ ਪੂੰਟ ਆਪਣੇ ਕੋਲ ਪਿਆ ਤੇ ਸਾਰਾ ਕੁਝ ਕਰਨਾ ਤਾ। ਜੇ ਪੇਂਟ ਕਰਦੇ ਫਿਰ ਤਾਂ 1 ਵੱਜ ਜਾਂਦਾ ਰਾਤ ਦਾ।
ਫੇਰ ਜ਼ਿਆਦਾ ਨੁਕਸਾਨ ਹੋਣਾ ਤਾ ਆਪਣਾ ਵੀਡੀਓ ਦਾ।
ਉਹ ਕਹਿੰਦਾ ਵੀ ਚੱਲ ਆਹ ਸੀਸੇ ਸਵੇਰੇ ਲਵਾ ਲਿਓ। ਆਪਾਂ ਨੂੰ ਵੀਡੀਓ ਦਾ ਉਹ ਤਾਂ ਆਪਾਂ ਕਹਿੰਦੇ ਵੀ ਅਸੀਂ ਵੀਡੀਓ ਪੂਰੀ ਕਰਨੀ ਆ, ਵੀ ਤੂੰ ਆਪਾਂ ਕੰਪਲੀਟ ਕਰ tractor.
ਵੀਡੀਓ 'ਚ ਸਾਰਾ ਦਿਖਾ ਦੂੰਗੇ ਵੀ ਕਿਵੇਂ
ਬਣਿਆ। ਵੀ ਕਿੱਕਣਾ ਵੀ ਇੱਕ ਵਲੌਗ ਇਹਦੇ ਪਰੇ ਬਣ ਜੂਗਾ।
ਹਰ ਇੱਕ ਝਲਕ ਤੀ ਉਹਦੀ, ਲੋਹਾ ਕੱਟਦੇ ਦੀ, ਕਿਵੇਂ ਉਹਨੇ ਪੱਤੀਆਂ ਮੋੜੀਆਂ, ਸਾਰਾ ਕੁਝ, ਮਤਲਬ ਸਾਰਾ ਵੀਡੀਓ 'ਚ
ਹਾਂ, ਹਾਂ, ਬੰਦੇ ਨੇ ਇੰਨਾ ਹੱਥੀਂ ਵਰਕ ਕਰਿਆ ਤਾਂ ਸਾਰਾ ਉਹ ਹੋ ਗਿਆ। ਚਲੋ ਫੇਰ ਕਿਸੇ ਨੇ ਹੁਣ ਕਿਸੇ ਹੋਰ ਟਰੈਕਟਰ ਨੂੰ ਲਵਾਉਂਗੇ, ਸਾਰਾ ਦਿਖਾਏਂਗੇ ਉਹਦਾ ਕਿੱਕਣ।
ਥੋੜਾ ਜਿਹਾ ਸਾਨੂੰ ਮੈਮਰੀ ਦੀ ਦਿੱਕਤ ਆਉਂਦੀ ਆ।
ਮਿਸਤਰੀ ਦੀ ਬਹੁਤ ਬੜੀ ਕਲਾਕਾਰੀ ਆ। ਹੋਰ ਦੱਸ ਦਵਾਂ ਤੁਹਾਨੂੰ, ਆਪਣੀ ਮੈਸੀ ਵਾਲਿਆਂ ਨਾਲ ਗੱਲ ਹੋਈ ਸੀ, ਇੱਕ ਪਾਇਦਾਨ ਇਹ, ਆਹ ਆਪਣਾ ਇੱਕ, ਸੌਰੀ, ਪਾਇਦਾਨ ਨਹੀਂ, ਇੱਕ ਇਹ 5000 ਦਾ ਵੀਰੇ ਕੰਪਨੀ 'ਚ, 10,000 ਦੇ ਦੋ ਆ ਇਹ। ਵਿੱਕੀ ਵੀਰ ਨਾਲ ਗੱਲ।
ਇਹ ਆਪਣੇ ਲੱਗੇ ਆ ਸਮੇਤ ਸੀਸਾ ਸਾਰਾ ਕੁਝ 6000 ਚ।
ਹਾਂ।
ਬਿਨਾਂ ਪੇਂਟ ਤੇ।
ਬਿਨਾਂ ਪੇਂਟ ਤੇ। ਇਹ ਦੋਏ 6000 ਦੇ ਲੱਗੇ ਆ। ਏਜੰਸੀ 'ਚ ਇਹ ਕੱਲਾ 5000 ਦਾ ਇਹ।
ਕਿਉਂਕਿ ਆਹ ਪਾਈਪ ਆਪਾਂ ਨੇ ਹੈਵੀ ਲਵਾਈ ਆ, ਤੁਸੀਂ ਆਵਾਜ਼ ਸੁਣ ਸਕਦੇ ਹੋ।
ਹਾਂ, ਹਾਂ,
ਠੀਕ ਹੈ ਨਾ? ਆਹ ਚਾਦਰ ਆ ਜਿਹੜੀ, ਇਹ ਵੀ ਫੁੱਲ ਮੋਟੀ ਆ। ਠੀਕ ਹੈ ਜੀ।
ਪੂਰਾ ਨਿੱਗਰ ਆ।
ਬਾਕੀ ਆਹ ਪੱਤੀ ਲੱਗੀ ਹੋਈ ਆ, ਤੁਸੀਂ ਆਹ ਪੱਤੀ ਦੇਖ ਲੈਂਦੇ, ਸਾਰਾ ਕੁਝ ਹੈਵੀ ਆ। ਜੇ ਕਿਸੇ ਬੰਦੇ ਨੇ ਦੇਖਣਾ ਤਾਂ ਸਾਡੇ ਕੋਲ ਆ ਕੇ ਦੇਖ ਵੀ ਸਕਦਾ ਇਹ ਚੀਜ਼।
ਹਾਂ, ਹਾਂ, ਦੇਖ ਸਕਦਾ। ਬਾਕੀ
ਇਹੀ ਕੰਮ ਜੇ ਮਤਲਬ ਕਿਸੇ ਨੇ ਕਹਿਣਾ ਮੈਂ ਘੱਟ ਪੈਸਿਆਂ 'ਚ ਕਰਾਉਣਾ ਹੈ, ਘੱਟ ਪੈਸਿਆਂ 'ਚ ਵੀ ਹੋ ਜਾਊਗਾ ਵੀਰੇ, ਲੋਹਾ ਹੌਲਾ ਹੋ ਜਾਣਾ।
ਹਾਂ।
ਲੋਹਾ ਹੌਲਾ ਹੋ ਜਾਣਾ ਜੀ, ਘੱਟ ਪੈਸਿਆਂ 'ਚ ਵੀ ਕੰਮ ਹੋ ਜਾਊਗਾ, ਪਰ ਉਹ ਚੀਜ਼ ਦਾ ਸਵਾਦ ਨਹੀਂ। ਹੁਣ ਮੰਨ ਕੇ ਚੱਲੋ ਇਹਨੂੰ ਥੱਲੇ ਹਲੇ ਤਾਂ ਕੋਈ ਸਪੋਰਟ ਨਹੀਂ ਦਿੱਤੀ, ਦੇਖੋ ਆਹ ਸਿਰਫ ਫਰੰਟ ਤੇ ਸਪੋਰਟ ਪਾਈ ਹੋਈ ਹੈ, ਇਹਦੇ ਥੱਲੇ ਕੋਈ ਸਪੋਰਟ ਨਹੀਂ। ਇਹਦੇ ਪਰ ਮੈਂ ਆਰਾਮ ਨਾਲ ਖੜ ਜਾਂਦਾ, ਮੇਰੇ 'ਚ ਕੁਆਂਟਲ ਨੂੰ ਵਜ਼ਨ ਹੈਗਾ।
ਮਜ਼ਬੂਤ ਬਹੁਤ ਆ ਨਾ, ਮਜ਼ਬੂਤ ਆ ਕੰਮ ਬਹੁਤ।
ਯਾਰ ਲੋਹਾ ਵਧੀਆ ਮੋਟਾ ਹੈ, ਮਜ਼ਬੂਤ ਤਾਂ।
ਮੈਂ ਤਾਂ ਕਹਿੰਦਾ ਵੀ ਇਹੀ ਰੇਟ ਵਿੱਚ ਪੈ ਗਿਆ।
ਹਾਂ।
ਪਹਿਲਾਂ ਆਪਾਂ ਏਜੰਸੀ 'ਚ ਪਤਾ ਕਰਿਆ ਮੈਂ, ਇਹ ਦੋਏ ਗਲਾਫ 10,000 ਦੇ ਆ, ਕਿਉਂਕਿ ਇਹਨਾਂ ਪਰ ਟੈਕਸ ਪੈਣਾ, ਇਹ ਸਾਰਾ ਕੁਝ ਉੱਥੇ ਤੇ ਆਉਣਾ ਕੰਪਨੀ। ਤੈਨੂੰ ਇਹ 6000 'ਚ ਪੈ ਗਿਆ, ਸਣੇ ਪਾਇਦਾਨ ਲਾ ਕੇ।
ਸਣੇ ਪਾਇਦਾਨ।
ਸਾਰਾ ਕੁਝ ਦੋਏ, ਆਹ ਵੀ, ਆਹ ਵੀ, ਉਹ ਵੀ ਕੰਪਲੀਟ ਇਹ ਪੈ ਗਿਆ।
ਦੇਖਦੇ ਆਂ ਅੱਜ ਆਪਾਂ ਨੇ ਜੀਰੀ ਵੀ ਬਣਾਉਣੀ ਆ।
ਖੁੱਲਾ ਹੋ ਗਿਆ ਇਹ ਪਲੇਟਫਾਰਮ। ਦੇਖ ਤਾਂ ਲੈ, ਜਿੱਕਣ ਆਪਣਾ ਬੜੇ ਟਰੈਕਟਰ ਆ ਉਹ 75, 80 ਵਾਲਿਆਂ ਮੰਗਣ ਖੁੱਲ ਗਈ ਜਗ੍ਹਾ। ਅਰਜਨ ਟਰੈਕਟਰ ਤੇ ਬਹੁਤ ਜਗ੍ਹਾ ਖੁੱਲੀ ਆ।
ਯਾਰ ਮੇਨ ਤਾਂ ਦੇਖਾ, ਆਪਾਂ ਨੇ ਇਹ ਦੋ ਮਸਲਿਆਂ ਤੇ ਲਵਾਇਆ ਹੈ, ਠੀਕ ਆ ਨਾ? ਹੁਣ ਕਈ ਬੰਦੇ ਕਹਿਣਗੇ ਵੀ ਤੁਸੀਂ ਨਜਾਇਜ਼ ਪੈਸੇ ਲਾਤੇ। ਬਾਈ, ਇੱਕ ਤਾਂ ਇੰਜਣ ਦਾ ਸੇਕ ਰੋਕਦਾ ਇਹ।
ਹਾਂ, ਭਾਵੇਂ ਦੁਪਹਿਰੇ।
ਠੀਕ ਹੈ ਨਾ? ਹੁਣ ਇੱਥੋਂ ਆਹ ਪੱਖਾ ਆ ਗਿਆ ਆਪਣਾ, ਤੁਸੀਂ ਦੇਖ ਸਕਦੇ, ਇੱਥੋਂ ਪੱਖੇ ਦਾ ਸੇਕ ਸਿੱਧਾ ਉਰੇ ਜਾਂਦਾ, ਇਹਨੇ ਰੋਕਣਾ, ਠੀਕ ਆ।
ਸਿੱਧਾ ਉਰੇ ਜਾਂਦਾ,
2 ਨੰਬਰ ਪਰ ਜੇ ਆਪਾਂ ਮੀਂਹ ਕਣੀ 'ਚ ਟਰੈਕਟਰ ਚਲਾਉਂਦੇ ਆ, ਆਹ ਟਾਇਰ ਜੋ ਵੀ ਚੀਜ਼ ਮਾਰਦਾ, ਉਹ ਇਹਨੇ ਕੈਚ ਕਰਨੀ ਆ। ਹੁਣ ਮੰਨ ਕੇ ਚਲੋ ਜੇ ਉਰੇ ਤੇ ਤੁਹਾਨੂੰ ਦਿਖਾਈਏ ਤਾਂ ਉਹ ਦੇਖੋ ਵੀ ਉਹਦੀਆਂ ਲੱਤਾਂ ਪੂਰੀਆਂ ਸੇਫ ਹੈ, ਜੇ ਇਹ ਹਿਸਾਬ ਨਾਲ ਦੇਖਿਆ ਜਾਵੇ।
ਹਾਂ, ਇੱਥੇ ਤੱਕ ਤੁਹਾਨੂੰ ਕੋਈ ਛਿੱਟਾ ਨਹੀਂ ਆਉਣਾ, ਕੋਈ ਕੁਛ ਨਹੀਂ ਆਉਣਾ। ਬਹੁਤ ਜਗ੍ਹਾ ਉਹ।
ਫਾਇਦੇ ਨੂੰ ਚੀਜ਼ ਲਵਾਉਂਦੇ ਆ ਅਸੀਂ, ਮਤਲਬ ਐਂ ਹੋ ਜਾਂਦਾ ਵੀ ਚੱਲ ਟੌਰ ਤਾਂ ਹੈ ਜਿਹੜੀ ਚੀਜ਼ ਦੀ ਹੈਗੀ ਆ, ਪਰ ਸਾਨੂੰ ਐਂ ਹੁੰਦਾ ਵੀ ਸਾਡੇ ਕੰਮ ਦੇ ਹਿਸਾਬ ਨਾਲ ਨਾਲ ਫਾਇਦਾ ਵੀ ਹੋਵੇ ਇਹਦਾ।
ਹਾਂ।
ਬਾਕੀ ਗਗਨਦੀਪ ਵਾਲਾ ਵੀ ਬਾਈ ਡਿਲੀਟ ਹੋ ਗਿਆ ਨਾਲ ਵਲੌਗ ਉਹ, ਜਿਹੜਾ ਟਰਾਲੇ ਦਾ ਬਣਾਇਆ ਤਾ, ਟਰਾਲਾ ਆਪਣੇ ਕੋਲ ਆਇਆ ਵਾ ਉਹਦਾ।
ਬਾਈ ਯਾਰ।
ਹੈਂ?
ਚਲੋ ਯਾਰ ਕੋਈ ਨਾ, ਮਾਫੀ ਚਾਹੁੰਦੇ ਹਾਂ ਅਸੀਂ ਤਾਂ।
ਹਾਂ, ਇਹ ਚੀਜ਼ ਦੀ ਅਸੀਂ ਮਾਫੀ ਚਾਹੁੰਦੇ ਹਾਂ। ਆਪਾਂ ਨੇ ਤਾਂ ਜੀ ਉੱਥੇ ਬਹੁਤ ਬਰੀਕੀ ਨਾਲ ਬਲੌਗ ਬਣਾਇਆ ਤਾ ਵੀ ਕਿੱਕਣ ਉਹਨੇ ਵੈਲਡ ਕਰਿਆ, ਕਿੱਕਣ ਪੈਪ ਮੋੜੇ, ਹੱਥੀਂ ਵਰਕ ਤਾਂ ਨਾ ਸਾਰਾ।
ਤਿੰਨ ਜਣਿਆਂ ਦੀ ਦਿਹਾੜੀ ਲੱਗ ਗਈ, ਅੱਧੀ ਰਾਤ ਲੱਗ ਗਈ।
ਹਾਂ।
ਚੱਲ ਆਪਾਂ ਸਮਝਾ ਦਿੰਨੇ ਆ ਵੀ ਆਹ ਜਿਹੜਾ ਪੀਸ ਆ ਬਾਈ, ਅਸੀਂ ਆਹ ਟੱਕਰ ਉਵੇਂ ਹੀ ਰੱਖੀ ਆ, ਜਿਹੜੀ ਇਹਦੀ ਕਾਲਰ ਥੱਲੇ ਮੁੜੀ ਹੋਈ ਆ, ਇਹਦੀ ਇਹ ਪੁਰਾਣੇ ਪਲੇਟਫਾਰਮ ਦੀ ਉਹ ਉਵੇਂ ਹੀ ਮੁੜੀ ਹੋਈ ਆ, ਇਹਦੇ ਨਾਲ ਆਪਾਂ ਨੇ ਆਹ ਵੈਲਡ ਕਰਵਾਇਆ ਉਹ ਤੇ। ਠੀਕ ਆ ਜੀ। ਇੱਥੇ ਜਿਹੜਾ ਇਹ ਚੀਜ਼ ਲਿਫਦੀ ਨਹੀਂ ਹੈਗੀ, ਉਹ ਇਸੇ ਕਰਕੇ ਵੀ ਇੱਥੇ ਫੁੱਲ ਮਤਲਬ ਮਜ਼ਬੂਤੀ ਵਾਲਾ ਜੋੜ ਲੱਗਿਆ ਵਾ।
ਬਹੁਤ ਮਜ਼ਬੂਤ ਆ।
ਫੁੱਲ ਮਜ਼ਬੂਤੀ ਵਾਲਾ, ਠੀਕ ਹੈ ਜੀ। ਆਹ ਜਿਹੜਾ ਫਰੰਟ ਆਪਣਾ ਵਧਿਆ, ਇਹਨੂੰ ਸਿਰਫ ਆਹ ਸਪੋਰਟ ਲੱਗੀ ਆ ਅੱਗੇ। ਉਹ ਨਟ ਪੈ ਗਿਆ, ਮਤਲਬ ਟਰੈਕਟਰ ਨੂੰ ਇੱਥੇ ਚਾਸੀ 'ਚ ਨਟ ਹੁੰਦਾ ਹੀ ਹੁੰਦਾ, ਇਹ ਪੈ ਗਿਆ।
ਬਾਕੀ ਯਾਰ ਜਦ ਇਹਦੇ ਪਰ ਨਾ ਕਵਰ ਰੱਖ ਹੋ ਜਾਣਾ, ਫਿਰ ਤਾਂ ਨਾ ਵੈਲਡਿੰਗ ਦਿਖਣੀ ਆ, ਨਾ
ਵੈਲਡਿੰਗ ਦਾ ਜਦ ਆਪਾਂ ਨੇ ਪੇਂਟ ਮਾਰਨਾ ਤਾਂ ਗੱਲੇ ਮਤਲਬ ਹੋਊਗੀ।
ਮੈਟ ਰੱਖ ਹੋਣਾ, ਸਾਰਾ ਕੁਝ ਲੁਕ ਜਾਣਾ ਜਦ ਇਹਦੇ ਪਰ ਮੈਟ ਰੱਖ ਹੋ ਗਏ।
ਇੱਕ ਸਾਰ ਬਣ ਜਾਣਾ ਵੀ ਇੱਕ ਸਾਰੇ ਤਿਆਰ ਕਰਿਆ ਹੋਇਆ।
ਹਾਂ।
ਬਾਈ ਤਿਆਰ ਜੇ ਕਿਸੇ ਨੇ ਦੂਏ ਲੋਟ ਕਰਾਉਣਾ ਹੈ, ਵੀ ਜਿਵੇਂ ਵੈਲਡਿੰਗ ਨਹੀਂ ਕਰਾਉਣੀ, ਸਾਰਾ ਸੈੱਟ ਤਿਆਰ ਕਰਨਾ ਖੁੱਲ੍ਹ ਦਾ, ਉਹ ਵੀ ਕਰਦਾ ਉਹ।
ਹਾਂ, ਉਹ ਵੀ ਕਰਦਾ।
ਸਾਰੇ ਤਰ੍ਹਾਂ ਦਾ ਸਮਾਨ।
ਉਹਦਾ ਜਾਣੀ ਕਿ ਖਰਚਾ ਵੱਧ ਜਾਂਦਾ ਬਾਈ, 20,000 ਤੇ ਲੈ ਕੇ 25,000 ਚ ਵੜ ਜਾਂਦੀ ਆ ਕਹਾਣੀ ਉਹ। ਕਿਉਂ?
ਫੁੱਲ ਦਾ ਵੀ ਕਰਾ ਸਕਦੇ ਆਪਾਂ।
ਉਹਦੇ ਚ ਕਿਆ ਹੋ ਜਾਂਦਾ ਸੁਣ ਲੈ ਹੁਣ, ਜਿਹੜਾ ਉਹ ਆ ਉਹਦੇ ਚ ਬਾਈ ਆ ਪੈਡਲ ਵੀ ਬਦਲ ਹੁੰਦੇ ਆ ਫਿਰ।
ਹਾਂ, ਵੱਢ ਕੇ।
ਜਿਹੜਾ ਸਾਰਾ ਇਹ ਆਪਾਂ ਮਤਲਬ ਲੋਕ ਕਈ ਬੰਦੇ ਕਹਿ ਦਿੰਦੇ ਆ ਕਈ ਵੀ ਅਸੀਂ ਸਾਰਾ ਹੀ ਇੱਕ ਲਵਾਉਣਾ, ਇੱਕ ਸਾਰ ਕਰਾਉਣਾ, ਫਿਰ ਉਹਦੇ 'ਚ ਆਹ ਜਿਹੜੇ ਪੈਡਲ ਆ ਬਾਈ, ਇਹ ਵੀ ਚੇਂਜ ਹੋਣਗੇ ਨਾਲ। ਇਹਦਾ ਖਰਚਾ ਵੀ ਵਿੱਚ ਆ ਜਾਂਦਾ। ਹੁਣ ਅਗਲਾ ਕਹਿੰਦਾ ਵੀ ਲੈ ਯਾਰ ਮੇਰੇ ਤੇ ਇੰਨੇ ਰੁਪਏ ਲੈ ਲਏ, ਕਿਹੜੀ ਗੱਲ ਦੇ ਲੈ ਲਏ। ਬਾਈ ਆਹ ਚੀਜ਼ਾਂ ਹੁਣ ਤੁਸੀਂ ਆਪ ਪਤਾ ਕਰ ਲਿਓ ਵੀ ਇਹ ਕਿਆ ਰੇਟ ਦੀਆਂ। ਇਹ ਬਣਾ ਕੇ ਤਾਂ ਲੱਗਣੀਆਂ ਨਹੀਂ ਕਿਸੇ ਤੇ, ਜੇ ਲੱਗਣਗੀਆਂ ਵੀ ਤਾਂ ਉਹ ਗੱਲਬਾਤ ਨਹੀਂ ਬਣਨੀ। ਕੰਪਨੀ ਦੀ ਚੀਜ਼ ਕੰਪਨੀ ਦੀ ਹੁੰਦੀ ਆ। ਚਲੋ ਆਜੋ ਹੁਣ ਟਰਾਲੇ ਦੇ ਵੀ ਦਰਸ਼ਨ ਪਾ ਦਿਓ ਗਗਨਦੀਪ ਵਾਲੇ ਦੇ।
ਹਾਂ, ਚਲੋ। ਇੱਧਰ ਵੀ ਵਿੰਦਰ ਆ ਦਿਖਾ ਦੇ ਇਹਨੂੰ, ਜਿਹੜੀ ਪੌੜੀ ਆ ਉਹ ਵੀ ਫੈਂਸੀ ਲਾ ਸਕਦੇ ਆ ਆਪਾਂ, ਓਰੀਜਨਲ।
ਹਾਂ, ਆਪਾਂ ਉਹ ਆਪਣਾ ਸਰ ਗਿਆ ਨਾ ਇਹਦੇ ਨਾਲ।
ਜਿਹੜੀ ਆ ਪੌੜੀ ਆ, ਇਹ ਫੈਂਸੀ ਦੋ ਸਟੈਪਾਂ ਵਾਲੀ ਲਵਾ ਸਕਦੇ ਆ ਆਪਾਂ।
ਹਾਂ।
ਤਿਆਰ ਕਰਦਾ ਉਹ ਵੀ ਉਹ।
ਉਹ ਵੀ ਤਿਆਰ ਕਰਦਾ ਉਹ ਦੋ ਸਟੈਪਾਂ ਵਾਲੀ।
ਬਿਲਕੁਲ।
ਪਰ ਆਪਾਂ ਓਰੀਜਨਲ ਹੀ ਰੱਖੀ ਆ ਪੌੜੀ।
ਇਹ ਪੌੜੀ ਦੇ ਓਰੀਜਨਲ ਯਾਰ ਬਾਈ ਕਿਤੇ ਲਿਫਦੀ ਨਹੀਂ ਹੈਗੀ, ਕੋਈ ਚੱਕਰ ਨਹੀਂ, ਕੋਈ ਕੁਛ ਨਹੀਂ, ਵਧੀਆ ਚੀਜ਼ ਆ। ਯਾਨੀ ਕਿ ਸਾਡੇ ਮਤਲਬ ਜਿੰਨੇ ਕੁ ਅਸੀਂ ਬਜਟ 'ਚ ਤਿਆਰ ਕਰਵਾਇਆ, ਬਹੁਤ ਬੈਸਟ ਚੀਜ਼ ਆ।
ਹਾਂ।
ਜਿੰਨਾ ਕੁ ਅਸੀਂ ਬਜਟ ਕਹਿੰਦੇ ਆ, ਜਿਵੇਂ ਜਿਵੇਂ ਆਪਾਂ ਘੁੰਮ ਫਿਰ ਕੇ ਹੋਰ ਵੀ ਚੀਜ਼ਾਂ ਦੇਖਦੇ ਹੀ ਆ, ਇਹ ਤਾਂ ਹੈ ਨਹੀਂ ਵੀ ਆਪਾਂ ਨੇ ਪਹਿਲੀ ਵਾਰ ਕੰਮ ਕਰਾਇਆ।
ਹੋਇਆ ਦਿਖਾਏਂਗੇ ਫਿਰ। ਆਪਾਂ ਨੇ ਫੇਰ ਦਿਖਾਏਂਗੇ।
ਮੇਰਾ ਤਾਂ ਹੋਰ ਵੀ ਸਸਤੇ 'ਚ ਸਰਿਆ, ਕਿਉਂਕਿ ਸ਼ੀਸ਼ੇ ਮੇਰੇ ਕੋਲ 9500 ਦੇ ਪਏ ਤੇ।
ਹਾਂ, ਓਰੀਜਨਲ ਸ਼ੀਸ਼ੇ ਪਏ।
ਜੇ ਕਿਸੇ ਬੰਦੇ ਕੋਲ ਬਾਈ ਆ ਸ਼ੀਸ਼ੇ ਵਗੈਰਾ ਪਏ ਆ, ਜਿਹੜੇ ਹਾਈਟ ਗਾਰਡ ਲੱਗੇ ਹੋਏ ਆ, ਤਾਂ ਇਹ ਵੀ ਤੁਹਾਡੇ ਐਡਜਸਟ ਹੋ ਜਾਣਗੇ, ਉਨੇ ਹੀ ਪੈਸੇ ਘਟ ਜਾਣਗੇ। ਜ਼ਰੂਰੀ ਨਹੀਂ ਹੈਗਾ ਵੀ ਉਹ ਤੁਹਾਨੂੰ ਜਾਣ ਕੇ ਮੱਥੂਗਾ ਹੀ। ਜੇ ਤੁਹਾਡੇ ਕੋਲ ਆਪਦੇ ਹੈਗੇ ਆ ਜਾਂ ਤੁਸੀਂ ਕਿਤੋਂ ਲਿਆਂਦੇ ਵੀ ਆ, ਤਾਂ ਉਹ ਵੀ ਫਿੱਟ ਕਰ ਦੂਗਾ। ਇਹਨਾਂ ਦੀ ਲੇਬਰ ਉਨੀ ਹੋਰ ਘਟ ਜਾਣੀ ਆ।
ਹਾਂ, ਜੇ ਪ੍ਰੋਪਰ ਹੀ ਜਾਣੀ ਉਹ ਤੇ ਉਹ ਕਰਾਉਣਾ ਤਾਂ ਆਪਾਂ ਤੇ ਉਹਨੇ 6000 ਰੁਪਏ ਲਿਆ।
ਹਾਂ, 6000 ਰੁਪਏ ਸਾਤੇ ਉਹਨੇ ਲਿਆ ਬਾਕੀ।
ਆਇਆ ਹੁਣ ਗਗਨ ਦੇ ਟਰਾਲੇ ਦੀ।
ਇਹ ਆਇਆ ਬਾਈ ਗਗਨਦੀਪ ਦਾ ਟਰਾਲਾ ਉਰੇ, ਇਹ ਕਰਾਉਣਾ ਆਪਾਂ ਨੇ ਪੇਂਟ।
ਗਗਨਦੀਪ ਦਾ ਟਰਾਲਾ ਪਿੰਡ ਚੂਹੜ ਮਾਜਰੇ ਤੇ। ਇਹ ਇੱਥੇ ਹੀ ਪੇਂਟ ਹੋਣਾ ਆਪਣੇ ਕੋਲ।
ਠੀਕ ਹੈ।
ਹਾਂ, ਇਹਦਾ ਪੇਂਟ ਪੂੰਟ ਕਰਨਾ।
ਬੈੱਡ ਬੁੱਡ ਖੋਲਤਾ ਇਹਦਾ ਆਪਾਂ ਨੇ।
ਇਹਦਾ ਬੈੱਡ ਆਪਾਂ ਨੇ ਡਾਲਾ ਸ਼ਾਲਾ ਸਭ ਖੋਲ ਕੇ ਰੱਖਤਾ ਸਾਰਾ।
ਉਹ ਵੀ ਸਾਰਾ ਬਲੌਗ 'ਚ ਦਿਖਾਇਆ ਤਾਂ ਉਹ ਵੀ ਚੱਲ ਡਿਲੀਟ ਹੋ ਗਿਆ।
ਹਾਂ, ਚੱਲ ਉਹਦਾ ਹੁਣ ਛੱਡ ਜਿਹੜਾ ਜਾਣੀ ਹੁਣ ਆਪਾਂ ਨੇ ਇਹ ਟਰਾਲਾ ਪੇਂਟ ਕਰਾਉਣਾ।
ਜਿਹੜਾ ਡਿਲੀਟ ਹੋ ਗਿਆ, ਹੋ ਗਿਆ।
ਇਹਦਾ ਸਾਰਾ ਕੁਝ ਖੋਲ ਕੇ ਰੱਖਤਾ, ਇਹਦਾ ਪੇਂਟ ਦਾ ਕੰਮ ਲਗਭਗ ਇੱਕ ਅੱਧੇ ਦਿਨ ਚ ਸ਼ੁਰੂ।
ਨਹੀਂ, ਮੈਨੂੰ ਹੁਣ ਵਿੱਚ ਫੋਨ ਆ ਰਿਹਾ ਪੇਂਟਰ ਦਾ।
ਅੱਛਾ।
ਕਰਦੇ ਆਂ ਆਪਾਂ ਗੱਲਬਾਤ।
ਠੀਕ।
ਬਾਕੀ ਕੱਲ ਇੱਕ ਚੀਜ਼ ਪਿੱਛੇ ਆਪਣੀ ਗਰਾਰੀ ਅੜੀ ਤੀ।
ਹਾਂ, ਉਹ ਵੀ ਦਿਖਾ ਦਿੰਦੇ ਆ, ਜਿਹੜੀ ਗੱਲ ਪਿੱਛੇ ਆਪਣੀ ਬਹਿਸ ਹੋਈ ਸੀ। ਆ ਜਾ ਮੂਹਰੇ ਤੇ ਆ ਜਾ ਸਿਮਰਨ, ਸਿਮਰਨ ਮੂਹਰੇ ਤੇ।
ਬਾਕੀ ਇਹ ਥੋਤੇ ਅਸੀਂ ਕਿਰਾਏ ਮੰਗਦੇ ਆ, ਤੁਸੀਂ ਵੀ ਦੱਸ ਦਿਓ।
ਤੁਸੀਂ ਵੀ ਆਪਣੀ ਕਮੈਂਟਾਂ 'ਚ ਰਾਏ ਦੇ ਸਕਦੇ ਆ। ਇਹ ਹੈਗਾ ਇਹਦਾ ਓਰੀਜਨਲ ਬੈਂਪਰ। ਮੈਂ ਇਹ ਕਹਿੰਦਾ ਤੈਨੂੰ ਵੀ ਇਹਨੂੰ ਕੱਟ ਮਰਾ ਦੇਣਾ ਉਰੇ ਤੇ, ਕੱਟ ਮਰਾ ਕੇ ਵੇਟ ਪਾ ਕੇ ਇਹਦੀ ਹੁੱਕ ਲਵਾ ਦਿੰਦੇ।
ਠੀਕ ਆ।
ਇਹ ਕਹਿੰਦਾ ਵੀ ਇਹਦੀ ਮਜ਼ਬੂਤੀ ਨਹੀਂ, ਜਾਂ ਆਪਾਂ ਨੇ ਜਿਵੇਂ ਚਾਰ ਪਾਉਣੇ ਆ, ਟੋਚਨ ਪੈਂਦਾ tractor ਨੂੰ, ਇਹ ਫਰੰਟ ਤੇ ਹੀ ਕੱਸਿਆ ਹੋਇਆ ਬਸ।
ਇਹ ਬਾਈ, ਇਹ ਬਸ ਆਹ ਚਾਰ ਨਟਾਂ ਪਰੇ ਖੜਾ।
ਹਾਂ।
ਕੋਈ ਇਹਨੂੰ ਪਿੱਛੇ ਸਪੋਰਟ ਨਹੀਂ ਹੈਗੀ। ਜੇ ਬੰਦਾ ਬੈਂਫਰ ਲਵਾਉਂਦਾ ਤਾਂ ਉਹਨੂੰ ਉੱਥੇ ਤੇ ਪੱਤੀਆਂ ਜਾਣੀਆਂ।
ਹੁਣ ਮੈਂ ਜਿਹੜੀ ਗੱਲ ਇਹਨੂੰ ਕਹਿੰਦਾ
ਉੱਥੇ ਤੇ ਆਇਆ ਫਿਰ
ਇਹਦੀ ਵੀ ਸੁਣ ਲਾ ਹੁਣ, ਇਹ ਮੈਨੂੰ ਕਿਹਾ।
ਇਹ ਮੈਨੂੰ ਕਹਿੰਦਾ ਵੀ ਆਪਾਂ ਨੇ ਆਹ ਕੱਟ ਮਰਵਾ ਦੇਣਾ, ਠੀਕ ਆ, ਵੀ ਇਹਦੇ ਨਾਲ ਪੱਤੀ ਲਵਾ ਦੇਣੀ ਆ, ਠੀਕ ਆ, ਉਹਨੂੰ ਨਾਲ ਪੱਤੀ ਲਵਾ ਕੇ, ਸਾਈਡਾਂ ਪਰ ਪੱਤੀ ਲਵਾ ਕੇ ਆਪਾਂ ਨੇ ਟੋਚਨ ਪੈਂਦਾ ਕਰ ਲੈਣਾ।
ਠੀਕ ਆ।
ਠੀਕ ਆ। ਹੁਣ ਇਹਦੀ ਕੱਟ ਵੱਢ ਚ ਔਰ ਨਵਾਂ ਲੋਹਾ ਲਾਉਣ ਚ, ਆਪਾਂ ਨੂੰ ਨਵਾਂ ਬੈਂਪਰ ਬਣਾਉਣ ਚ ਸਿਰਫ 2000 ਰੁਪਏ ਦਾ ਫਰਕ ਪੈਣਾ। ਠੀਕ ਆ ਨਾ? ਇਹਦੀ ਕੱਟ ਵੱਢ ਵੀ ਹੋ ਜਾਣੀ ਹੈ, ਇਹ ਵੀ ਨਹੀਂ ਆਪਣੇ ਕਿਸੇ ਕਾਰੀ ਦਾ ਰਹਿਣਾ ਮੁੜ ਕੇ। ਜਿਹੜਾ ਨਵਾਂ ਲੱਗਣਾ ਹੈ, ਉਹ ਬਾਈ ਜੀ ਪ੍ਰੋਪਰ ਇਹਦੇ ਨਾਲੋਂ ਭਾਵੇਂ ਆਪਾਂ ਹੈਵੀ ਲੋਹੇ ਦਾ ਲਵਾ ਲਈਏ, ਜਿਵੇਂ ਆਪਾਂ ਨੇ ਲਵਾਇਆ ਹੋਇਆ।
ਠੀਕ ਆ।
ਠੀਕ ਹੈ ਨਾ? ਆਪਾਂ ਹੁਣ ਉਹਦੇ ਨਾਲ ਗੱਭੇ ਕੋਈ ਚੀਜ਼ ਫਸਾ ਕੇ ਆਪਾਂ ਧੱਕਾ ਵੀ ਮਾਰ ਲੈਂਦੇ tractor ਨਾਲ ਟਰਾਲੇ ਨੂੰ। ਹੁਣ ਇਹਦੇ ਨਾਲ ਜੇ ਇਹ ਜਿਵੇਂ ਰਾਜਵੀਰ ਕਹਿੰਦਾ ਵੀ ਆਪਾਂ ਇਹਨੂੰ ਕੱਟ ਵੱਢ ਕਰਕੇ ਇਹਦੇ 'ਤੇ ਵੇਟ ਪਵਾ ਲੂੰਗੇ, ਆਹ ਇਹਨਾਂ ਨੇ ਕਿਆ ਕਰਿਆ ਹੋਇਆ, ਆਹ ਪੱਤੀ ਦੇਖ ਲੈ, ਸਿਰਫ ਇੱਕ ਸੂਤ ਦੋ ਸੂਤ ਮੋਟੀ ਆ, ਇਹਨਾਂ ਨੇ ਨਾਲ ਆਹ ਸਰੀਆ ਲਾਇਆ ਹੋਇਆ ਉਰੇ। ਠੀਕ ਹੈ ਨਾ? ਹੁਣ ਜੇ ਆਹ ਚੀਜ਼ ਨੂੰ ਆਪਾਂ ਕਿਤੇ ਮੰਨ ਕੇ ਚੱਲ ਕਿਸੇ ਕੋਈ ਚੀਜ਼ ਫਸ ਗਈ ਮੂਹਰੇ, ਟੋਚਨ ਪਾਉਣ ਨੂੰ ਨਹੀਂ ਹੈਗਾ, ਆਪਾਂ ਨੇ ਧੱਕਾ ਮਾਰਨਾ ਹੈ, ਤਾਂ ਇਹ ਚੀਜ਼ ਜ਼ੀਰੋ ਆ।
ਯਾਰ ਮੈਨੂੰ ਤਾਂ ਐਂ ਲੱਗਦਾ ਵੀ ਜਿਹੜੇ ਹਿਸਾਬ ਨਾਲ ਸਰੀਆ ਲਾਇਆ ਬਈ, ਜੇ ਵੇਟ ਵੀ ਜ਼ਿਆਦਾ ਪਾਤਾ ਤਾਂ ਵੀ ਖਤਰਾ ਹੋ ਸਕਦਾ ਇਹਦਾ।
ਆਹ ਦੇਖ ਸਕਦਾ ਤੂੰ, ਆਹ ਦੇਖ, ਦੋ ਸੂਤ ਮੋਟੀ ਉਹ ਪੱਤੀ ਆ ਯਾਰ।
ਨਾਲੇ ਇਹ ਤਾਂ ਬਾਈ ਸਾਈਡ ਸਾਈਡ ਲੇਅਰ ਇਹ ਲੋਹੇ ਦੀ ਆ।
ਵੀ ਬੈਂਫਰ ਦੀ ਜਗ੍ਹਾ ਚੁੱਲ੍ਹਾ ਬਣਾ ਕੇ ਚੁੱਲ੍ਹੇ ਦੀਆਂ ਸਪੋਰਟਾਂ ਉੱਥੇ ਤੱਕ ਲੰਬੀਆਂ ਪਵਾ ਕੇ ਵੀ ਉਹਦੇ 'ਤੇ ਵੇਟ ਲਾਈਏ।
ਹਾਂ।
ਠੀਕ ਆ।
ਇਹ ਐਂ ਕਹਿੰਦਾ।
ਮੈਂ ਇਹ ਚੀਜ਼ ਕਹਿਣਾ, ਬਾਕੀ
ਵੀ ਜੇ ਕੋਈ ਹੋਰ ਵੀ ਆਪਾਂ ਨੂੰ ਰਾਏ ਦੇ ਦਿਓ ਵੀ ਕਿੱਕਣ ਕਰੀਏ।
ਇਹ ਅਸੀਂ ਮਤਲਬ ਹਲੇ ਕੰਮ ਰੋਕ ਲੈਣਾ ਹੈ। ਤੁਸੀਂ ਕਮੈਂਟਾਂ 'ਚ ਵੱਧ ਤੋਂ ਵੱਧ ਬਾਈ ਦੱਸਿਓ ਵੀ ਇਹ ਸਾਨੂੰ ਕਿਵੇਂ ਫਿੱਟ ਰਹੂਗਾ।
ਵੀ ਇਹਦੇ ਪਰੇ ਵੇਟ ਪਾਈਏ ਕਿ ਆਪਾਂ ਚੁੱਲ੍ਹਾ ਬਣਾ ਕੇ?
ਕਈ ਵਾਰ
ਚੁੱਲ੍ਹਾ ਬਣਾਉਣਾ ਬਾਈ, ਬੈਂਫਰ ਨਹੀਂ ਬਣਾਉਣਾ ਹੈਗਾ, ਜਿਵੇਂ ਆਪਣੇ ਦੂਏ 254।
ਇੰਨਾ ਕਿ ਮਤਲਬ ਉਰੇ ਤੇ ਸਿਰਫ ਆਪਾਂ ਨੇ ਬਾਈ ਜੀ ਲਗਭਗ 20 ਕੁ ਇੰਚ ਦਾ ਚੁੱਲ੍ਹਾ ਬਣਨਾ ਹੈ।
ਬਸ, ਹਾਂ।
ਕਿਉਂਕਿ ਸ਼ੋਅ ਖੁੱਲਦੀ ਹੈ ਨਾ ਇਹਦੀ ਫਰੰਟ ਨੂੰ, ਉਨੀ ਕੁ ਸ਼ੋਅ ਦੇ ਹਿਸਾਬ ਨਾਲ ਰੱਖ ਕੇ ਆਪਾਂ ਨੇ 20 ਕੁ ਇੰਚ ਦਾ ਚੁੱਲ੍ਹਾ ਬਣਾਉਣਾ ਹੈ। ਬੈਂਫਰ ਨਹੀਂ ਆਪਾਂ ਨੇ ਬਣਾਉਣਾ, ਜਿਵੇਂ ਦੂਏ ਘੋੜਾ ਟਾਈਪ ਕਹਿ ਦਿੰਦੇ ਆ ਉਹਨੂੰ। ਕਿਆ ਹੋ ਜਾਂਦਾ, ਪਲੇਟਾਂ ਕੱਟ ਹੋ ਜਾਂਦੀਆਂ ਸਾਈਡ ਪਰ ਤੇ, ਉਹ ਪਲੇਟ ਦਾ ਵਜਨ ਵੀ 25 ਕਿਲੋ
ਸਪੋਰਟ ਪੈ ਜਾਂਦੀ ਆ ਬਾਈ, ਨਾਲੇ ਨਿੱਗਰ
ਨਹੀਂ, 25-25 ਕਿਲੋ ਦੀ ਵੀਰੇ ਪਲੇਟ ਐਡ ਹੋ ਜਾਣੀ ਆ। ਹੁਣ ਇਹਦੇ ਚ ਮੰਨ ਕੇ ਚੱਲ ਜਿਵੇਂ ਦਾ ਆਹ ਡਿਜ਼ਾਈਨ ਹੈ ਇਹਦਾ, ਇਹਦੇ ਚ ਜਿਹੜੀ ਪਲੇਟ ਲਾਉਣੀ ਆ ਪਿੱਛੇ ਤੇ ਐ ਭੁੰਗ ਪੈ ਕੇ ਲੱਗਣੀ ਆ ਉਹ।
ਭੁੰਗ ਪਈ ਹੋਈ ਪਲੇਟ ਕਦੇ ਵੀ ਇਹ ਚੀਜ਼ ਨੂੰ ਬਹੁਤ ਘੱਟ ਬਚਾਓ ਕਰ ਸਕਦੀ ਹੈ, ਨਾ ਇਹਦੇ 'ਚ ਵੱਜਣੇ ਸੁਰਾਖ ਸਾਈਡ ਪਰ ਨਟ ਪਾਉਣ ਨੂੰ। ਚੱਲ
ਚੱਲੀਏ ਫਿਰ ਬਾਈ, ਗੁਰਦੁਆਰਾ ਸਾਹਿਬ 'ਚ ਅੱਜ ਪ੍ਰੋਗਰਾਮ ਹੈ ਜੀ।
ਹਾਂ, ਚਲੋ ਚੱਲਦੇ ਗੁਰਦੁਆਰਾ ਸਾਹਿਬ। ਚਲੋ ਜੀ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੇ ਬਲੌਗ 'ਚ।
ਹਾਂ, ਸਤਿ ਸ਼੍ਰੀ ਅਕਾਲ।